ਸਤਿ ਸ਼੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਆਪਾਂ ਨਾ ਭੈਣਾਂ ਨੂੰ ਅੱਜ ਦੱਸਾਂਗੇ ਕਿ ਖੁੱਲੇ ਵਾਲਾ ਪਲਾਜ਼ੋ ਕਿੱਦਾਂ ਕਟਿੰਗ ਕਰੀਦਾ ਹੈ। ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆ ਰਹੇ ਸੀ ਕਿ ਖੁੱਲੇ ਵਾਲਾ ਪਲਾਜ਼ੋ ਦੱਸੋ। ਮੈਂ ਕਟਿੰਗ ਕਰ ਲਿਆ ਸੀ, ਸੌਰੀ, ਪਰ ਮੈਂ ਤੁਹਾਨੂੰ ਸਮਝਾਵਾਂਗੀ ਕਿ ਇਹਨੂੰ ਕਿੱਦਾਂ ਆਪਾਂ ਕਟਿੰਗ ਕਰਨਾ ਹੈ, ਠੀਕ ਆ। ਇਹ ਦੇਖੋ, ਪਹਿਲਾਂ ਆਪਾਂ ਇਹ ਉੱਪਰ ਵਾਲਾ ਪੱਲਾ ਇੱਥੋਂ ਆ, ਦੇਖੋ ਫਰੰਟ ਵਾਲੇ ਛੋਟੇ ਪੱਲੇ, ਇਹ ਛੋਟੇ ਵੱਡੇ ਕਰਕੇ ਕਟਿੰਗ ਕਰਨੇ ਆ, ਠੀਕ ਹੈ। ਚਾਹੇ ਤੇ ਇਹਨਾਂ ਨੂੰ ਦੋਨਾਂ ਨੂੰ ਉੱਪਰ ਨੀਚੇ ਵਾਲਿਆਂ ਨੂੰ ਇਕੱਠਾ ਹੀ ਵਿਛਾ ਲਓ, ਚਾਹੇ ਅਲੱਗ-ਅਲੱਗ ਕਟਿੰਗ ਕਰ ਲਓ, ਕਿ ਪਹਿਲਾਂ ਛੋਟੇ ਪੱਲੇ ਕਟਿੰਗ ਕਰ ਲਓ, ਫਿਰ ਵੱਡੇ ਵਾਲੇ ਰੱਖ ਕੇ ਕਟਿੰਗ ਕਰ ਲੈਣੇ, ਠੀਕ ਆ। ਇਹਨੂੰ ਆਪਾਂ ਕਿੱਦਾਂ ਕਰਨਾ ਹੈ, ਇੱਥੋਂ ਆਪਾਂ ਉੱਪਰੋਂ ਦੇਖੋ, ਇਹ ਉੱਪਰੋਂ 3 ਇੰਚ ਮਾਰਜਨ ਛੱਡਿਆ ਹੋਇਆ ਆਪਾਂ, ਠੀਕ ਆ। ਜਿਹੜੀ ਆਪਾਂ ਲਾਸਟਿਕ ਪਾਣੀ ਹੈ, ਇਹ ਰਾਉਂਡ ਲਾਸਟਿਕ ਵਾਲਾ ਬਣਾਉਣਾ ਹੈ ਇੱਥੋਂ, ਠੀਕ ਹੈ। 3 ਇੰਚ ਮਾਰਜਨ ਛੱਡ ਕੇ ਇੱਥੋਂ ਆਪਾਂ ਆਪਣੀ ਲੈਂਥ ਰੱਖਣੀ ਹੈ ਜਿੰਨਾ ਆਪਾਂ ਰੈਡੀ ਰੱਖਣਾ ਹੈ। ਇਹਨਾਂ ਦਾ 36 ਇੰਚ ਰੈਡੀ ਹੈ, 36 ਇੰਚ ਤਿਆਰ ਆ, ਤੇ ਆਪਾਂ 3 ਇੰਚ ਨੀਚੇ ਪੌਂਚਿਸ ਫੋਲਡਿੰਗ ਲਈ ਰੱਖਿਆ ਹੋਇਆ, ਠੀਕ ਆ। ਇੱਥੋਂ ਆਪਾਂ ਜਿੰਨੀ ਆਪਣੀ ਹਿੱਪ ਆ, ਇਹਨਾਂ ਦੀ 25 ਇੰਚ ਹਿੱਪ ਆ, ਤੇ ਮੈਂ ਇਹਨਾਂ ਦਾ ਦੇਖੋ 14 ਇੰਚ ਰੱਖਿਆ ਹੈ, 1.5 ਇੰਚ ਵੱਧ ਰੱਖਿਆ ਹੈ। 12.5 ਆਣਾ ਸੀਗਾ, 1.5 ਇੰਚ ਵੱਧ ਰੱਖਿਆ 14। ਮਤਲਬ ਕਿ ਜੇ 25 ਇੰਚ ਹਿੱਪ ਆ ਤੇ ਆਪਾਂ 3 ਇੰਚ ਐਕਸਟਰਾ ਰੱਖਣਾ ਹੈ, 28 ਇੰਚ ਕਰਕੇ 28 ਦਾ ਹਾਫ ਕਰ ਲੈਣਾ ਹੈ, ਠੀਕ ਆ। ਦੇਖੋ, ਜਿਹਦੀ 22 ਇੰਚ ਹਿੱਪ ਆ ਉਹ 25 ਕਰ ਲੇ, ਜਿਹਦੀ 21 ਇੰਚ ਹਿੱਪ ਆ ਉਹ 24 ਕਰ ਲੇ, 24 ਦਾ ਹਾਫ। ਇਦਾਂ ਜਿੰਨੀ ਆਪਣੀ ਹਿੱਪ ਆਂਦੀ ਹੈ ਨਾ ਸ਼ਰਟ ਦੀ, ਜਿਸ ਤਰ੍ਹਾਂ ਆਪਾਂ ਸ਼ਰਟ ਬਣਾਉਂਦੇ, ਸ਼ਰਟ ਦੀ ਹਿੱਪ ਰੈਡੀ ਜਿੰਨੀ ਰਹਿੰਦੀ ਆ, ਉਹਦੇ ਨਾਲੋਂ ਆਪਾਂ 3 ਇੰਚ ਐਕਸਟਰਾ ਰੱਖ ਲੈਣਾ ਹੈ, ਠੀਕ ਆ। ਇੱਥੋਂ ਆਪਾਂ 14 ਇੰਚ ਤੇ 14.5 ਤੇ ਫਰੰਟ ਆਸਨ ਦੀ ਮਾਰਕਿੰਗ ਕੀਤੀ, ਠੀਕ ਆ। ਦੇਖੋ, ਇੱਥੋਂ ਆਪਾਂ ਥਾਈਜ਼ ਤੋਂ ਲਿਆ, ਇਹਨਾਂ ਦੀ ਥਾਈਜ਼ ਹੈਵੀ ਆ, ਇਸ ਲਈ ਮੈਂ 16 ਇੰਚ ਲਿਆ। ਦੇਖੋ, 16 ਇੰਚ ਥਾਈਜ਼ ਤੋਂ ਲੈ ਕੇ, ਠੀਕ ਆ, ਇਹਦਾ ਹਾਫ 8 ਇੰਚ ਤੇ ਮਾਰਕਿੰਗ ਕਰ ਦੇਣੀ ਹੈ।
ਹਾਂਜੀ, ਸਤਿ ਸ਼੍ਰੀ ਅਕਾਲ।
ਤੇ ਇੱਥੋਂ ਆਪਾਂ ਨੀਚੇ ਤੋਂ ਵੀ ਇਦਾਂ ਜਿੱਥੇ ਆਪਣਾ 8 ਇੰਚ ਆਏਗਾ, ਜਿੰਨਾ ਆਪਣਾ ਆਏਗਾ 16 ਇੰਚ, 16 ਇੰਚ ਰੱਖ ਕੇ ਤੇ ਇਹਦੀ ਆਪਾਂ ਹਾਫ ਦੀ ਮਾਰਕਿੰਗ ਕਰ ਲੈਣੀ। ਜਿਸ ਤਰ੍ਹਾਂ ਇਹ 8 ਆਇਆ, ਇਹਦਾ ਸੈਂਟਰ ਇੱਥੋਂ 8 ਤੱਕ ਹੀ ਲੈ ਲੈਣਾ ਹੈ, ਜਿਸ ਤਰ੍ਹਾਂ ਆਪਣਾ ਪੂਰਾ ਕੱਪੜਾ ਹੁੰਦਾ ਹੈ। ਉਹਦੇ ਵਿੱਚ ਕੀ ਕਰਾਂਗੇ ਆਪਾਂ, ਜਿੰਨਾ ਨੀਚੋਂ ਮੂਹਰੀ ਰੱਖਣੀ ਹੈ, ਮੂਹਰੀ ਦਾ ਨਿਸ਼ਾਨ ਲਗਾ ਲੈਣਾ ਹੈ। ਇਹਦੀ ਆਪਾਂ 12 ਇੰਚ ਰੱਖਣੀ ਹੈ, ਐਦਾਂ 6 ਇੰਚ ਇੱਧਰ ਤੇ 6 ਇੰਚ ਇੱਧਰ, 12 ਇੰਚ ਰੱਖ ਕੇ ਇਹ ਆਪਾਂ ਸਕੇਲ ਨਾਲ ਸ਼ੇਪ ਦੇ ਦਾਂਗੇ। ਦੇਖੋ ਐਦਾਂ, ਠੀਕ ਆ, ਇਹ ਸ਼ੇਪ ਦਿੱਤੀ ਗਈ ਤੇ ਇਦਾਂ ਹੀ ਆਪਾਂ ਇੱਧਰ ਵੀ ਇਹ ਵਾਲੀ ਸਾਈਡ ਵੀ ਸ਼ੇਪ ਦੇ ਦਾਂਗੇ।
ਇਹ ਆਪਣੀ ਕੰਨੀ ਇੱਥੋਂ ਆਣੀ ਸੀ ਸਿੱਧੀ, ਦੇਖੋ ਇੰਨੀ ਇੰਨੀ ਚੀਜ਼ ਆਪਾਂ ਕਟਿੰਗ ਕੀਤੀ ਹੋਈ ਹੈ ਇਹਦੀ, ਠੀਕ ਆ। ਇਹ ਹੋ ਗਈ ਇਹਦੀ ਫਰੰਟ ਪੱਲੇ ਦੀ ਕਟਿੰਗ। ਹਾਂਜੀ, ਇਹ ਤੇ ਆਪਣੇ ਫਰੰਟ ਵਾਲੇ ਪੱਲਿਆਂ ਦੀ ਕਟਿੰਗ ਇਦਾਂ ਹੋ ਗਈ ਜਿੱਦਾਂ ਆਪਾਂ ਤੁਹਾਨੂੰ ਦੱਸੀ ਆ। ਇਹ ਵਾਲੇ ਜਿਹੜੇ ਪੱਲੇ ਆ ਨਾ, ਚਾਰੇ ਪੱਲਿਆਂ ਦੀ ਆ ਜਿਹੜੀ ਸਾਈਡ ਕਟਿੰਗ ਆਣੀ ਹੈ ਨਾ, ਇਹ ਸੇਮ ਹੀ ਆਣੀ ਹੈ। ਇਧਰੋਂ ਆਪਾਂ ਫਰਕ ਕਰਨਾ ਹੈ। ਇਧਰੋਂ ਆਪਾਂ ਆਸਨ ਤੋਂ ਕੀ ਕਰਨਾ ਹੈ, ਇਹਦਾ 2.5 ਇੰਚ ਐਕਸਟਰਾ ਲੈਣਾ। ਇਧਰੋਂ 2.5 ਇੰਚ ਇੱਦਾਂ ਸਿੱਧਾ ਨਿਸ਼ਾਨ ਲਗਾ ਲੈਣਾ, ਠੀਕ ਆ। ਸਿੱਧਾ ਨਿਸ਼ਾਨ ਲਗਾ ਕੇ ਇੱਥੋਂ ਵੀ ਆਪਾਂ 2.5 ਇੰਚ ਦਾ ਐਕਸਟਰਾ ਕੱਢ ਲੈਣਾ, ਠੀਕ ਆ। ਉਹਦੇ ਨਾਲ ਕੀ ਆਪਾਂ ਇੱਥੋਂ 2 ਇੰਚ ਦਾ ਫਿਰ ਇੱਥੋਂ ਬਾਕਸ ਬਣਾ ਲੈਣਾ, ਜਿਹੜੀ ਆਪਾਂ ਕਾਟ ਪਾਣੀ ਹੈ ਸਾਈਡ ਦੀ। 2 ਇੰਚ ਦਾ ਬਾਕਸ ਬਣਾ ਕੇ ਫਿਰ ਆਪਾਂ ਇੱਥੋਂ ਇਹ ਕਾਟ ਪਾ ਕੇ ਤੇ ਇੰਨਾ ਕੱਪੜਾ ਦੇਖੋ ਆਹ ਵਾਲਾ ਇੰਨਾ, ਇਹ ਨੀਚੇ ਵਾਲਾ ਇੰਨਾ ਛੱਡ ਕੇ ਇੱਥੋਂ ਕਟਿੰਗ ਕਰ ਦੇਣਾ। ਤੇ ਜਿਹੜੀ ਆਹ ਵਾਲੀ ਸ਼ੇਪ ਆ, ਇਹ ਵੀ ਆਪਾਂ ਇੱਥੋਂ 2 ਇੰਚ ਬਾਹਰ ਰੱਖ ਕੇ ਇਹਦੇ ਨਾਲੋਂ, ਆ ਦੇਖੋ ਇਹ ਪੱਲੇ ਆ ਰਹੇ ਆ ਨਾ ਛੋਟੇ ਵਾਲੇ, ਇਹਦੇ ਨਾਲੋਂ 2-2 ਇੰਚ ਦਾ ਫਰਕ ਪਾ ਕੇ ਇਹ ਵੱਧ ਕਰ ਲੈਣਾ ਮਾਰਜਨ ਇਹਦਾ ਇੱਦਾਂ। ਜਿਨ੍ਹਾਂ ਨੇ ਇੱਦਾਂ ਕਰਨਾ ਇੱਦਾਂ, ਨਹੀਂ ਤਾਂ 2 ਇੰਚ ਤੇ ਨਿਸ਼ਾਨ ਲਗਾ ਕੇ ਇਹਨੂੰ ਆਪਾਂ ਇੱਦਾਂ ਸਕੇਲ ਦੇ ਨਾਲ ਵੀ ਨਿਸ਼ਾਨ ਲਗਾ ਸਕਦੇ ਇੱਦਾਂ, ਠੀਕ ਆ। ਤੇ ਇਹ ਆਪਣਾ ਪਲਾਜ਼ੋ ਇੱਦਾਂ ਕਟਿੰਗ ਹੋ ਜਾਏਗਾ। ਇਹ ਬਹੁਤ ਈਜ਼ੀ ਆ। ਇੱਥੋਂ ਆਪਾਂ ਉੱਪਰੋਂ ਇੱਥੋਂ 3 ਇੰਚ ਐਕਸਟਰਾ ਲੈਣਾ ਬੈਕ ਵਾਲਾ ਆਸਨ, ਠੀਕ ਆ। ਬੈਕ ਵਾਲਾ ਆਸਨ ਇਹਨੇ ਇੱਥੋਂ ਆਪਾਂ ਬਰਾਬਰ ਲੈਣਾ ਹੈ, ਬਿਲਕੁਲ ਬਰਾਬਰ ਇਹਦੇ ਛੋਟੇ ਪੱਲਿਆਂ ਦੇ। ਤੇ ਬਸ ਇੱਥੋਂ ਇਹਨੂੰ ਇੱਦਾਂ ਸ਼ੇਪ ਦੇ ਦੇਣੀ, ਇੱਦਾਂ ਫੱਟੀ ਦੇ ਨਾਲ ਸ਼ੇਪ ਦੇ ਕੇ ਫਿਰ ਇੱਦਾਂ ਹੀ ਆਪਾਂ ਇਹ ਦੇਖੋ ਕਟਿੰਗ ਕਰ ਦੇਣੇ ਆ। ਇਹ ਛੋਟੇ ਪੱਲੇ, ਇਹ ਵੱਡੇ ਪੱਲੇ, ਇਹ ਬੈਕ ਵਾਲੀ ਸਾਈਡ, ਬੈਕ ਆਸਨ ਜਿਵੇਂ ਵੱਡਾ ਆਂਦਾ ਨਾ ਉੱਦਾਂ। ਇੱਦਾਂ ਤੁਹਾਨੂੰ ਕਾਪੀ ਕਟਿੰਗ ਕੀਤਾ, ਜੇ ਨਹੀਂ ਕਿਸੇ ਨੂੰ ਵੀ ਸਮਝ ਲੱਗ ਰਹੀ, ਠੀਕ ਆ, ਤੇ ਮੈਂ ਤੁਹਾਨੂੰ ਇੱਕ ਪੇਪਰ ਤੇ ਮਾਰਕਿੰਗ ਕਰਕੇ ਦੱਸਦੀ ਆ ਕਿ ਇਹਨੂੰ ਆਪਾਂ ਕਿੱਦਾਂ ਨਿਸ਼ਾਨ ਲਗਾਇਆ। ਦੇਖੋ ਜਿਸ ਤਰ੍ਹਾਂ ਇਹ ਸੀਗਾ ਆਪਣਾ ਉੱਪਰੋਂ ਲਾਸਟਿਕ ਵਾਲਾ ਹਿੱਸਾ ਛੱਡਿਆ ਹੋਇਆ, ਠੀਕ ਆ। ਇਹ ਆਪਣੇ ਕੱਪੜੇ ਦੀ ਕੰਨੀ ਆ, ਸਮਝ ਲਓ ਇਹ ਰੈੱਡ ਲਾਈਨ ਆਪਣੇ ਕੱਪੜੇ ਦੀ ਕੰਨੀ ਆ, ਹਨਾ। ਇੱਥੋਂ ਆਪਾਂ 14 ਇੰਚ ਦੇ ਨਿਸ਼ਾਨ ਲਾ ਲਿਆ ਜਿਸ ਤਰ੍ਹਾਂ, ਇੱਧਰ ਨੂੰ ਵੀ ਆਸਨ 14 ਇੰਚ ਰੱਖ ਲੈਣਾ, ਠੀਕ ਆ, 14 ਇੰਚ। ਇੱਥੋਂ ਆਪਾਂ ਆਏ ਵਾਲੀ ਜਿੰਨਾ ਆਪਣੀ ਥਾਈਜ਼ ਆਣੀ ਹੈ ਨਾ, ਇੱਥੋਂ ਆਪਾਂ ਥਾਈਜ਼ ਲੈਣੀ ਕੰਨੀ ਤੋਂ, ਕੰਨੀ ਤੋਂ ਲੈਣੀ ਆ, ਕੰਨੀ ਵਾਲੀ ਜਗ੍ਹਾ ਇੰਨੀ ਛੱਡ ਦੇਣੀ ਆਪਾਂ। ਇੱਥੋਂ ਥਾਈਜ਼ ਲੈ ਕੇ ਜਿੰਨੀ ਆਪਣੀ ਆਉਣੀ ਆ ਉਨੀ ਰੱਖ ਕੇ ਇੱਥੋਂ ਕਟਿੰਗ ਕਰ ਦੇਣੀ ਹੈ, ਠੀਕ ਆ। ਇਹਦਾ ਸ਼ੇਪ ਬਣਾ ਦੇਣੀ ਆ। ਜਿਹੜੀ ਆਪਾਂ ਨੀਚੋਂ ਇਹਨਾਂ ਦਾ ਸੈਂਟਰ ਕਰ ਲੈਣਾ, ਜਿਸ ਤਰ੍ਹਾਂ ਦੇਖੋ ਇਹ ਨਿਸ਼ਾਨ ਲਾਇਆ, ਇਹ ਕੰਨੀ ਤੱਕ 5 ਇੰਚ ਆ ਰਿਹਾ ਨਾ, ਜਿਸ ਤਰ੍ਹਾਂ ਇਹਦਾ ਸੈਂਟਰ 2.5 ਇੰਚ ਹੋਊਗਾ, ਠੀਕ ਆ। ਇੱਥੋਂ ਵੀ ਆਪਾਂ ਇਹ ਕੰਨੀ ਤੋਂ ਸੈਂਟਰ ਲੈਣਾ, ਇੱਥੋਂ 5 ਇੰਚ ਆ, ਇੱਧਰੋਂ ਨਿਸ਼ਾਨ ਲਾ ਲਿਆ, ਇਹਦਾ ਆਪਾਂ 2.5 ਇੰਚ ਸੈਂਟਰ ਲੈ ਲਿਆ, ਠੀਕ ਆ। ਸੈਂਟਰ ਲੈ ਕੇ ਜਿੰਨਾ ਆਪਾਂ ਮੂਹਰੀ ਰੱਖਣੀ ਆ, ਸਮਝ ਲਓ ਕਿ ਆਪਾਂ ਇੱਧਰੋਂ ਦੋ, ਜਿਵੇਂ ਇਹ 5 ਇੰਚ ਆ, ਆਪਾਂ ਸਮਝ ਲਓ 4 ਇੰਚ ਮੂਹਰੀ ਰੱਖਣੀ ਆ, ਦੋ ਇੱਥੋਂ ਸੈਂਟਰ ਲੈ, ਦੋ ਚ ਰੱਖ ਲੈਣਾ, ਇੱਧਰੋਂ ਵੀ ਦੋ, ਇੱਧਰੋਂ ਵੀ ਦੋ ਆਵੇ, 4 ਇੰਚ ਆ ਗਿਆ। ਸਮਝ ਲਓ ਇਹ ਆਪਣਾ ਪਲਾਜ਼ੋ ਦੀ ਮੂਹਰੀ ਆ। ਇੱਥੋਂ ਫਿਰ ਆਪਾਂ ਇੱਦਾਂ ਜਿਹੜੀ ਵੀ ਫੱਟੀ ਆ ਆਪਣੇ ਕੋਲ, ਉਹਦੇ ਨਾਲ ਸ਼ੇਪ ਦੇਵਾਂਗੇ ਇੱਧਰ ਨੂੰ, ਠੀਕ ਆ। ਇਹਨੂੰ ਇੱਦਾਂ ਰੱਖ ਕੇ ਇੱਧਰ ਨੂੰ, ਆ ਦੇਖੋ ਇੱਦਾਂ। ਇਹ ਆਪਣੀ ਕਟਿੰਗ ਆਏਗੀ ਪਲਾਜ਼ੋ ਦੀ। ਇਹ ਨੀਚੇ ਮੂਹਰੀ ਲਈ ਜਿਹੜਾ ਫੋਲਡ ਕਰਨਾ, ਇਹ ਇੱਦਾਂ। ਜਿਹੜੀਆਂ ਭੈਣਾਂ ਨੂੰ ਨਹੀਂ ਕੋਈ ਵੀ ਚੀਜ਼ ਸਮਝ ਆਏਗੀ, ਉਹ ਮੈਨੂੰ ਕਮੈਂਟ ਕਰਕੇ ਪੁੱਛ ਸਕਦੀ ਹੈ, ਮੈਂ ਉਹਨਾਂ ਦਾ ਆਨਸਰ ਜ਼ਰੂਰ ਕਰਾਂਗੀ। ਠੀਕ ਹੈ ਜੀ, ਓਕੇ, thank you ਜੀ।